ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਕਵਰ ਕਰਨ ਲੱਗੇ ਆ ਜੀ। ਤਿੰਨ ਤੁਹਾਨੂੰ ਵਹਿੜਾਂ ਦਿਖਾ ਰਹੇ, ਜਮਾਂ ਵਾਜਬ ਰੇਟ ਦੇ ਵਿੱਚ ਦਿਖਾ ਰਹੇ, ਤਿੰਨੋਂ ਹੀ ਸੂਈਆਂ ਸਵਾਈਆਂ। ਬੱਚੇ ਇਹਨਾਂ ਦੇ ਆ ਖੜੇ ਆ ਜੀ ਦੋਨਾਂ ਦੇ, ਤੇ ਗੱਲਬਾਤ ਸਾਰੀ ਕਰਾਵਾਂ, ਫੁੱਲ ਜਾਣਕਾਰੀ ਲੈ ਕੇ ਤੁਸੀਂ ਸੌਦਾ ਕਰਨਾ। ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਬਾਰਾਂ ਕੁ ਵਜੇ ਦਾ, ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰਿਓ। ਬਾਰਾਂ ਵੱਜ ਕੇ ਪੰਜ ਮਿੰਟ ਤੇ ਬਾਰਾਂ ਹੀ ਤਰੀਕ ਦਸਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰ ਜੰਟੇ?
ਠੀਕ ਆ ਜੀ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ ਆਪਾਂ।
ਅਠਾਨਵੇਂ ਸੱਤ ਸੌ ਵੀਹ ਬਿਆਲੀ ਜ਼ੀਰੋ ਇਕਿਆਸੀ।
ਅਠਾਨਵੇਂ ਸੱਤ ਸੌ ਵੀਹ ਬਿਆਲੀ ਜ਼ੀਰੋ ਇਕਿਆਸੀ।
ਉਹ ਇਕਿਆਸੀ, ਪਿੰਡ ਸਹਿਣਾ ਜੀ,
ਪਿੰਡ ਆਪਣਾ ਜੀ? ਪਿੰਡ ਸਹਿਣਾ ਆ ਗਿਆ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਤਹਿਸੀਲ ਤਪਾ ਆ ਗਈ।
ਜ਼ਿਲ੍ਹਾ ਬਰਨਾਲਾ ਜੀ, ਤਪਾ। ਹਾਂਜੀ
ਤੇ ਵਪਾਰ ਦੇ ਕੰਮ ਆ ਬਾਈ ਆਪਣਾ ਪੁਰਾਣਾ ਹੀ ਹਨਾ?
ਹਾਂਜੀ, ਵਪਾਰ ਦਾ ਕੰਮ। ਹਾਂਜੀ,
ਤੇ ਅੱਜ ਫਿਰ ਕਿੰਨੇ ਪਸ਼ੂ ਦਿਖਾ ਰਹੇ?
ਅੱਜ ਤਿੰਨ ਵਹਿੜਾਂ ਜੀ।
ਤਿੰਨ ਵਹਿੜਾਂ।
ਹਾਂਜੀ,
ਤੇ ਮਗਰ ਕੀ ਆ ਗਿਆ ਇਹਨਾਂ ਦੇ ਦੋਹਾਂ ਦੇ? ਇੱਕ ਦਾ ਬੱਚਾ ਹੈ ਨਾ,
ਇੱਕ ਦੇ ਮਗਰ ਬੱਛੀ ਆ, ਇੱਕ ਦੇ ਬੱਛਰੂ ਹੈ ਜੀ, ਡੂਢ ਕੁ ਮਹੀਨੇ ਦੀ ਸੂਈ ਵੀ ਆ ਜੀ।
ਡੱਬੀ ਦਾ ਕਿਹੜਾ ਬੱਚਾ ਹੈਗਾ?
ਡੱਬੀ ਦਾ ਡੱਬਾ ਬੱਚਾ ਜੀ।
ਡੱਬਾ ਓਕੇ ਬੱਚਾ ਹੈਗਾ।
ਹਾਂਜੀ, ਹਾਂ, ਇਹ ਕਾਲੀ ਦੀ ਬੱਛੀ ਹੈ।
ਤੇ ਆਹ ਬੱਚੀ ਕਾਲੀ ਦੀ ਆ, ਵਿਚਾਲੜੀ ਦੀ।
ਹਾਂਜੀ,
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਬੈੜ ਦੇਖੀ ਜਾਂਦੇ ਆ, ਕਿੰਨੇ ਦਿਨਾਂ ਦੀ ਸੂਈ ਵੀ ਆ ਇਹ?
ਇਹ ਹਫਤਾ ਹੋ ਗਿਆ ਜੀ ਸੂਈ ਨੂੰ,
ਹਫਤਾ ਸੂਈ ਨੂੰ ਹੋ ਗਿਆ। ਕਿਹੜਾ ਸੂਆ ਸੂਈ ਹੈ ਜੀ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਪੀ। ਤੇ ਕਿੰਨਾ ਕੁ ਹੁਣ ਹਫਤੇ ਦੀ ਸੂਈ ਥੱਲੇ ਦੁੱਧ ਬੋਲਾ ਲਾ ਕੇ ਰੈਡੀ ਆ?
ਸਤਾਰਾਂ ਲੀਟਰ ਤਿਆਰ ਹੈ ਜੀ ਹੁਣ ਇਸ ਵਕਤ।
ਸਤਾਰਾਂ ਲੀਟਰ ਜਮਾ ਰੈਡੀ। ਤੇ ਥਣਾ ਥੁਣਾ ਦੀ ਓਕੇ ਫਿਰ ਜਮਾ ਓਕੇ।
ਹਾਂ ਹਾਂਜੀ ਹਾਂਜੀ, ਓਕੇ ਹੈ ਜੀ।
ਤੇ ਕਿੰਨਾ ਕੁ ਦੁੱਧ ਵਾਜੂ ਜੀ ਹੋਰ?
ਦੁੱਧ ਜੀ ਵਾਧੂ ਹਜੇ ਦੋ ਤਿੰਨ ਕਿਲੋ ਹੋਰ ਮੰਨ ਕੇ ਅਠਾਰਾਂ ਉੱਨੀ ਲੀਟਰ ਦੇ।
ਖੋਲੋ ਜਿਹਦਾ ਤੋਰਾ ਕਰਾ ਦਈਏ ਚੈੱਕ ਆ। ਬਾਕੀ ਦਾ ਗੰਦ ਪਹਿਲ ਹਜੇ ਕੱਢੀ ਜਾਂਦੀ ਆ ਨਾ ਅੰਦਰੋਂ, ਤੇ ਦੁੱਧ ਇਹਨੇ ਦੇਣੇ ਦੇਣਾ।
ਹਾਂਜੀ ਹਾਂਜੀ,
ਲੇਵੇ ਦੀ ਜੱਜਮੈਂਟ ਮੈਂ ਤੁਹਾਨੂੰ ਫੇਰ ਦੱਸ ਦਈਏ ਵੀ ਦੁਪਹਿਰ ਦੇ ਹਿਸਾਬ ਨਾਲ ਬਾਰਾਂ ਵਜੇ ਦੇ ਹਿਸਾਬ ਨਾਲ ਤੁਸੀਂ ਟਾਈਮ ਦੀ ਜੱਜਮੈਂਟ ਕਰਨੀ ਆ। ਰੀਜਨਲ ਸੂਆ ਹੋਊ ਜਿਹੜਾ ਦੱਸਿਆ ਜਾਊ ਤੁਹਾਨੂੰ। ਤੇ ਡੱਬੀ ਪ੍ਰਿੰਟ ਵਾਲੀ ਬੱਚੀ ਹੈਗੀ ਤੇ ਰੇਟ ਜਮਾਂ ਜਾਇਜ਼ ਦੇ ਵਿੱਚ ਬਾਈ ਨੇ ਸੇਲ ਕਰਨੀ ਆ। ਆਹ ਦੇਖੋ ਜੀ, ਕਰੋ ਚੈੱਕ, ਮੋੜ ਲਿਓ ਜੀ। ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਰੈਡੀ ਦੁੱਧ ਵਾਲੀ ਆ। ਤੁਸੀਂ ਮਿਣ ਕੇ ਚੋ ਕੇ ਧਾਰਾ ਮਾਰ ਕੇ ਕਿਸੇ ਵੀ ਕਿਸਮ ਦੀ ਤੁਸੀਂ ਤਸੱਲੀ ਕਰਨੀ ਆ, ਫੁੱਲ ਤਸੱਲੀ ਕਰਾ ਕੇ ਲਿਜਾ ਸਕਦੇ ਆ ਜੀ। ਧਾਰਾਂ ਧੂਰਾਂ ਦੀ ਬਾਈ ਫਿਰ ਸਭ ਓਕੇ ਆ, ਫਾੜੀ ਵਾਲਾ ਆਰਡਰ ਆ ਜੀ।
ਓਕੇ ਹੈ ਜੀ, ਓਕੇ।
ਤੇ ਬਾਕੀ ਦੀ ਗੱਲ ਰੇਟ ਪੁੱਛਦੇ ਆ, ਰੇਟ ਜਮਾਂ ਜਾਇਜ਼ ਦੇ ਵਿੱਚ ਬਾਈ ਨੇ ਪਸ਼ੂ ਸੇਲ ਕਰਨੇ ਆ। ਹਾਂ ਬਾਈ ਜੰਟੇ ਦਾ ਰੇਟ ਕੀ ਆ ਗਿਆ?
ਇਹ ਰੇਟ ਆਪਾਂ ਤਰਵੰਜਾ ਹਜ਼ਾਰ ਦੀ ਦੇ ਦਿਆਂਗੇ ਜੀ ਜਮਾਂ।
ਮਾਨਦਾਨ ਹੋਊਗਾ ਵਿੱਚੋਂ।
ਹਾਂ, ਕਰ ਦਿਆਂਗੇ।
ਤੇ ਹੁਣ ਬਾਈ ਦੋ ਨੰਬਰ,
ਹਾਂਜੀ, ਇਹ ਵੀ ਦੂਜਾ ਸੂਆ ਜੀ।
ਇਹਦੀ ਬੱਚੀ ਆਹ ਹਨਾ, ਕਾਲੀ ਬੱਚੀ।
ਹਾਂਜੀ,
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਹੋ ਗਏ ਜੀ ਨੌ ਕੁ ਦਿਨ ਇਹਨੂੰ ਹੋ ਗਏ ਜੀ।
ਨੌ ਦਿਨ ਸੂਈ ਨੂੰ ਹੋ ਗਏ।
ਹਾਂਜੀ, ਤੇਰਾਂ ਲੀਟਰ ਤਿਆਰ ਹੈ।
ਕਿੰਨਾ ਹੁਣ ਇਹ ਥੱਲੇ ਰੇਟ ਕਿੰਨਾ ਕੁ ਵਾਧੂਗੀ ਹੋਰ? ਵਧੂਗੀ ਪੰਦਰਾਂ ਦੇ ਹੀ ਆ।
ਹਾਂ, ਦੇ ਦੂ ਜੀ, ਪੰਦਰਾਂ ਕੁ ਲੀਟਰ ਦੇ ਦੂ ਜੀ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਸੀਲ ਸਾਊ ਹੈ ਵੀ
ਹਾਂਜੀ, ਸੀਲ ਸੂਲ ਤਾਂ ਹੈ ਜੀ।
ਓਕੇ ਆ ਜਮਾ ਹਨਾ।
ਹਾਂ, ਜਿਵੇਂ ਮਰਜ਼ੀ ਜੀ।
ਬਾਕੀ ਖਾਸ ਖਿਆਲ ਰੱਖ ਕੇ ਬਾਈ ਦਾ ਪਸ਼ੂ ਲਿਆਂਦੇ ਵੇ ਆ।
ਤੇ ਲੇਵੇ ਲੂਵੇ ਤੁਸੀਂ ਆਪੇ ਤੁਹਾਨੂੰ ਪਤਾ ਲੱਗ ਜਾਣਾ ਵੀ ਬੰਦੇ ਨੇ ਕਿੰਨਾ ਕਿੰਨਾ ਥੱਲੇ ਦੁੱਧ ਛੱਡਿਆ ਤੇ ਕੀ ਕਰਿਆ ਵਾ।
ਨਾ ਜੀ, ਚੋਈਆਂ ਆਪਣੀਆਂ ਜੀ ਪੰਜ ਵਜੇ ਦੇ।
ਜਮਾ ਜਮਾ ਚੋਈਆਂ ਦਿਸੀ ਜਾਂਦੇ ਆ ਵੀਰੇ ਲੇਵੇ ਦਿਸੀ ਤਾਂ ਹੀ ਟਾਈਮ ਦਿਖਾ।
ਹਾਂ, ਪੰਜ ਵਜੇ ਦੀਆਂ ਚੋਈਆਂ।
ਓਕੇ ਜੀ, ਆਹ ਦੇਖੋ ਜੀ, ਲੰਮਾਈ ਲਮੂਈ ਲੈਂਥ ਪੂਰੀ ਜੀ, ਕੁਆਲਿਟੀ ਪੂਰੀ ਚੰਗੀ। ਲੇਵੇ ਦੀ ਜੱਜਮੈਂਟ ਤੁਸੀਂ ਫੇਰ ਮੈਂ ਤੁਹਾਨੂੰ ਦੱਸ ਦਿਆਂ ਬਾਰਾਂ ਵਜੇ ਦੇ ਹਿਸਾਬ ਨਾਲ ਕਰਨੀ। ਲੈ ਚਲੋ ਜੀ, ਦੂਜਾ ਸੂਆ ਰਹੀ ਨਾਲ। ਆਹ ਦੇਖੋ ਜੀ, ਸ਼ਾਈਨਿੰਗ ਵਗੈਰਾ ਵਧੀਆ। ਬਾਕੀ ਦਾ ਮਗਰ ਵੀ ਕਰਮ ਆਈ ਦੇ ਬੱਚੇ, ਤੇਰਾਂ ਕਿਲੋ ਦੁੱਧ ਮਿਣ ਕੇ ਤੁਸੀਂ ਲਿਜਾ ਸਕਦੇ ਹੋ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ, ਪੂਰੀ ਸੁਥਰੀ। ਆਹ ਦੇਖੋ, ਫੇਸ ਦੀ ਕੁਆਲਿਟੀ ਕਰੋ ਚੈੱਕ ਤੇ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਈਏ। ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਤੇ ਸਪੇਸ ਤੇ ਲੱਗਿਆ। ਬਾਈ ਜੀ, ਇਹਦੇ ਕੀ ਪ੍ਰਾਈਜ਼ ਆ?
ਇਹ ਵੀ ਜੀ ਤਰਵੰਜਾ ਤੋਂ ਵੀ ਦੇ ਦਿਆਂਗੇ।
ਬਸ ਆਫਰ ਹੀ ਆ ਫਿਰ ਤਾਂ ਹਨਾ।
ਹਾਂਜੀ।
ਤੇ ਡੱਬੀ ਵੈੜ ਜਿਹੜੀ ਆਪਾਂ ਦੇਖੀ ਜਾਂਦੇ।
ਇਹ ਜੀ ਡੂਢ ਕੁ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਹੈ ਨਹੀਂ, ਚੌਦਾਂ ਲੀਟਰ ਦੁੱਧ ਤਿਆਰ ਹੈ।
ਓਕੇ ਜੀ, ਰੈਡੀ
ਹਾਂਜੀ, ਸੀਲ ਸੂਲ ਸੀਲ ਸਾਊ ਬਹੁਤ ਆ ਜੀ, ਐ ਨਹੀਂ ਤਾਂ।
ਦੁਨੀਆ ਟਾਈਮ ਹੀ ਕੱਢ ਕੇ ਲੈ ਜੇ ਚੌਦਾਂ ਲੀਟਰ।
ਹਾਂਜੀ ਹਾਂਜੀ
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਦਈਏ ਚੈੱਕ। ਤੇ ਲੇਵੇ ਲੂਵੇ ਦੀ ਜੱਜਮੈਂਟ ਇਹਦੀ ਵੀ ਤੁਸੀਂ ਬਾਰਾਂ ਵਜੇ ਦੇ ਹਿਸਾਬ ਨਾਲ ਕਰਨੀ ਹੈ, ਚੰਗੀ ਹੈ ਜੀ। ਬਾਕੀ ਦੀ ਗੱਲ ਕੱਦ ਕਾਠ ਤੇ ਬਰੀਡ ਵਾਲੀ ਵੈੜ ਆ ਗਈ, ਸੂਆ ਦੂਜਾ ਸੂਈ ਵੀ ਆ।
ਹਾਂਜੀ
ਬੱਚਾ ਇਹਦਾ ਸਪੈਰਾ, ਡੇਢ ਮਹੀਨਾ ਹੋ ਗਿਆ ਬਾਈ ਸੂਈ, ਡੇਢ ਮਹੀਨਾ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ, ਲੈ ਚੱਲੋ।
ਬੱਚ- ਹੁਣ ਜੇ ਬੱਚਾ ਹੁੰਦਾ ਤਾਂ ਜੀ ਬੈਠ ਸੱਠ ਹਜ਼ਾਰ ਦੀ ਸੀ।
ਹੂੰ, ਓਕੇ ਜੀ, ਓਕੇ ਓਕੇ ਓਕੇ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਪੂਰੀ। ਮੋੜ ਲਿਓ ਜੀ। ਆਹ ਦੇਖੋ, ਕੋਈ ਗੱਲ ਨਹੀਂ ਬਾਈ।
ਥੋੜਾ ਜੱਕਦੀ।
ਓਕੇ ਜੀ, ਖੋਲੀਆਂ ਫਿਰ ਘੱਟ ਆ ਹਨਾ।
ਹੂੰ।
ਆਹ ਦੇਖੋ,
ਇਹ ਤਾਂ ਜੀ ਘਰ ਦੀ ਬੈੜ ਆਪਣੀ।
ਓਕੇ ਓਕੇ ਓਕੇ। ਆਹ ਉਧਰੋਂ ਲਿਆਂਦੀ ਖੋਲ ਕੇ ਹੁਣ ਪਸ਼ੂਆਂ ਚੋਂ।
ਹਾਂਜੀ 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 ਹਾਂਜੀ।
ਤੇ ਇਹਦਾ ਬਾਈ ਕੀ ਰੇਟ ਆ ਗਿਆ ਫਿਰ?
ਇਹ ਜੀ ਆਪਾਂ ਸੰਤਾਲੀ ਹਜ਼ਾਰ ਦੀ ਦੇ ਦੇ।
ਬਾਕੀ ਗੜਬੇ ਵਰਗੀ ਪਈ ਆ, ਤੀਹ ਤੀਹ ਹਜ਼ਾਰ ਨੂੰ ਤਾਂ ਬੱਚੀਆਂ ਵਿਕੀ ਜਾਂਦੀਆਂ ਹਨਾ।
ਹਾਂਜੀ ਹਾਂਜੀ। ਆ ਦੇਖ ਲਓ ਜੀ, ਇਹ ਤਾਂ ਸੱਜਣਾ ਵਰਗੀ ਪਈ ਆ, ਬੱਚਾ ਲਾ ਕੇ ਚਾਹੇ ਭੈਣ ਕੋਈ, ਆਪਾਂ ਇਹੋ ਜਿਹਾ ਕੰਮ ਕਰਨਾ ਨਹੀਂ।
ਓਕੇ, ਜਮਾ ਦੱਸ ਕੇ ਦੇਣੀ ਆ, ਪਚਵੰਜਾ ਦੀ ਵੇਚ ਦਿੰਦੇ।
ਹਾਂ, ਚਾਹੇ ਪਚਵੰਜਾ ਦੀ ਵੇਚ ਦਿੰਦੇ। ਹਾਂਜੀ ਹਾਂਜੀ
ਕੀ ਸੰਤਾਲੀ ਆ ਬਾਈ ਇਹਦਾ? ਤੇ ਇਹਦਾ ਹੈਗਾ ਤਰਵੰਜਾ ਤੇ ਇਹਦਾ ਵੀ ਤਰਵੰਜਾ।
ਹਾਂਜੀ।
ਤਿੰਨ ਬੈੜਾਂ ਸੀ, ਤਿੰਨੇ ਬਾਈ ਕੋਲੋਂ ਤੁਹਾਨੂੰ ਕਵਰ ਕਰਕੇ ਦੇਤੀਆਂ। ਤੇ ਨੰਬਰ ਬਾਈ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਵੀਹ ਬਿਆਲੀ ਜ਼ੀਰੋ ਇਕਿਆਸੀ।
ਬਿਆਲੀ ਜ਼ੀਰੋ ਇਕਿਆਸੀ, ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਪੱਖੋ ਕੈਂਚੀਆਂ ਤੇ ਭਦੌੜ ਦੇ ਸੰਨ 'ਚ ਪਿੰਡ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।